ਦੋਸਤੋ, ਉਮੀਦ ਹੈ ਤੁਸੀਂ ਠੀਕ ਠਾਕ ਹੋ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਆਪਾਂ ਇੱਕ ਸੀਰੀਜ਼ ਸ਼ੁਰੂ ਕੀਤੀ ਆ ਤੇ ਉਹਦੇ ਵਿੱਚ ਰਿਗਾਰਡਿੰਗ ਹੀ ਆਪਾਂ ਅੱਜ ਗੱਲ ਕਰਾਂਗੇ ਇੱਕ ਮਹਾਨ ਇਨਕਲਾਬੀ ਔਰਤ ਕਲਾਰਾ ਜ਼ੈਟਕਿਨ ਬਾਰੇ। ਐਕਚੁਅਲੀ ਅੱਜ ਇਹ ਮੈਂ ਵੀਡੀਓ ਜਿਹੜੀ ਹੈਗੀ ਹੈਗੀ ਜਸਟ ਇੱਕ ਆਡੀਓ ਫਾਰਮ ਦੇ ਵਿੱਚ ਬਣਾ ਰਹੀ ਹਾਂ। ਮੈਂ ਇਸ ਲੜੀ ਨੂੰ ਤੋੜਨਾ ਨਹੀਂ ਚਾਹੁੰਦੀ। ਸੋ ਅੱਜ ਇੱਕ ਛੋਟੀ ਜਿਹੀ ਝਲਕ ਆਪਾਂ ਪੇਸ਼ ਕਰ ਰਹੇ ਹਾਂ ਤੇ ਜਿਸ ਦਿਨ ਮੈਨੂੰ ਟਾਈਮ ਹੋਇਆ ਤੇ ਸਿਹਤ ਥੋੜ੍ਹੀ ਠੀਕ ਹੋਈ ਤਾਂ ਉਸ ਸਮੇਂ ਆਪਾਂ ਮਤਲਬ ਪ੍ਰੋਪਰ ਬੋਲ ਕੇ ਵੀ ਇਸ ਉੱਤੇ ਵੀਡੀਓ ਟੋਪਿਕ 'ਤੇ ਆਪਾਂ ਲੈ ਕੇ ਆਵਾਂਗੇ। ਸੋ ਅੱਜ ਦੀ ਆਪਣੀ ਨਾਇਕਾ ਹੋਵੇਗੀ ਕਲਾਰਾ ਜ਼ੈਟਕਿਨ। ਉਹ ਇੱਕ ਮਹਾਨ ਇਨਕਲਾਬੀ ਆਗੂ ਸੀ ਜਿਸ ਨੇ ਸਾਨੂੰ ਔਰਤ ਦਿਵਸ, ਜੋ ਅਸੀਂ 8 ਮਾਰਚ ਨੂੰ ਮਨਾਉਂਦੇ ਹਾਂ, ਇਸ ਨੂੰ ਮਨਾਉਣ ਦਾ ਅਧਿਕਾਰ ਲੈ ਕੇ ਦਿੱਤਾ। ਲੇਡੀਜ਼ ਨੂੰ ਔਰਗੇਨਾਈਜ਼ ਕਰਨ ਵਾਲੀ ਉਹ ਸਰਗਰਮ ਦੁਨੀਆ ਦੀਆਂ ਇਸਤਰੀਆਂ ਵਿੱਚ ਇੱਕ ਮਹਾਨ ਵਿਰਸਾ ਛੱਡ ਗਈ। ਕਲਾਰਾ ਜ਼ੈਟਕਿਨ 1857 ਇੱਕ ਜਰਮਨ ਮਾਰਕਸਵਾਦੀ ਸੋਸ਼ਲਿਸਟ ਅਤੇ ਨਾਰੀਵਾਦੀ ਸਿਧਾਂਤਕ ਸੀ। ਉਹ ਇੰਟਰਨੈਸ਼ਨਲ ਵੂਮੈਨ ਡੇ ਦੀ ਸਥਾਪਨਾ ਵਿੱਚ ਇੱਕ ਅਹਿਮ ਕਿਰਦਾਰ ਨਿਭਾਉਂਦੀ ਹੈ ਤੇ ਉਸ ਦੇ ਨਾਲ ਹੀ ਜ਼ੈਟਕਿਨ ਨੇ ਮਹਿਲਾ ਅਧਿਕਾਰਾਂ ਲਈ ਜੰਗ ਦੇ ਸੋਸ਼ਲਿਜ਼ਮ ਦੇ ਸੰਦਰਭ ਵਿੱਚ ਆਪਣੀ ਆਵਾਜ਼ ਉਠਾਈ। ਇਸ ਵਿਚਾਰ ਨੂੰ ਤਾਕਤਵਰ ਬਣਾਇਆ ਕਿ ਮਹਿਲਾ ਮੁਕਤੀ ਦਾ ਸੰਘਰਸ਼ ਕੈਪੀਟਲਿਜ਼ਮ ਅਤੇ ਸਾਮਰਾਜਵਾਦ ਦੇ ਖਿਲਾਫ ਜੰਗ ਤੋਂ ਵੱਖਰਾ ਨਹੀਂ ਹੋ ਸਕਦਾ। ਉਹ ਜਰਮਨ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੇ ਬਾਅਦ ਕਮਿਊਨਿਸਟ ਪਾਰਟੀ ਦੀ ਮੈਂਬਰ ਸੀ। ਕਲਾਰਾ ਜ਼ੈਟਕਿਨ ਇੱਕ ਪ੍ਰਮੁੱਖ ਜਰਮਨ ਮਾਰਕਸਵਾਦੀ ਸੋਸ਼ਲਿਸਟ ਅਤੇ ਨਾਰੀਵਾਦੀ ਹੱਕਾਂ ਦੀ ਸਪੋਕਨ ਸੀ। ਉਹਨੇ ਮਹਿਲਾਵਾਂ ਲਈ ਸਿਆਸੀ ਅਤੇ ਆਰਥਿਕ ਮੁਕਤੀ ਲਈ ਜੰਗ ਲੜੀ। ਉਹ ਸੋਸ਼ਲ ਡੈਮੋਕ੍ਰੈਟਿਕ ਪਾਰਟੀ ਦੇ ਬਾਅਦ ਕਮਿਊਨਿਸਟ ਪਾਰਟੀ ਦੀ ਮੈਂਬਰ। ਇਸ ਦੇ ਨਾਲ ਹੀ ਦੋਸਤੋ, ਉਸਨੇ ਸਿਰਫ ਮਹਿਲਾ ਅਧਿਕਾਰਾਂ ਨੂੰ ਹੀ ਨਹੀਂ, ਸਗੋਂ ਮਜ਼ਦੂਰਾਂ ਅਤੇ ਗਰੀਬਾਂ ਦੇ ਹੱਕਾਂ ਲਈ ਆਵਾਜ਼ ਉਠਾਈ। ਜ਼ੈਟਕਿਨ ਦਾ ਵਿਸ਼ਵਾਸ ਸੀ ਕਿ ਸਿਆਸੀ ਸਵਾਲਾਂ ਵਿੱਚ ਮਹਿਲਾਵਾਂ ਦੀ ਭਾਗੀਦਾਰੀ ਨਾ ਸਿਰਫ ਸਿਆਸੀ ਤੌਰ 'ਤੇ ਜ਼ਰੂਰੀ ਹੈ, ਬਲਕਿ ਉਹ ਸਮਾਜ ਦੇ ਬਦਲਾਅ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ। ਉਹ ਆਪਣੇ ਸਮੇਂ ਦੀ ਸਭ ਤੋਂ ਪ੍ਰਮੁੱਖ ਨਾਰੀਵਾਦੀ ਸੋਸ਼ਲਿਸਟ ਚੇਤਾਵਨੀ ਆਵਾਜ਼ਾਂ ਵਿੱਚੋਂ ਇੱਕ ਸੀ। 1933 ਵਿੱਚ ਉਸ ਦੀ ਮੌਤ ਹੋ ਗਈ, ਪਰ ਉਸ ਦਾ ਯੋਗਦਾਨ ਅੱਜ ਵੀ ਨਾਰੀਵਾਦੀ ਤੇ ਸਮਾਜਵਾਦੀ ਹਲਚਲਾਂ ਵਿੱਚ ਜਿਉਂਦਾ ਹੈ। ਕਲਾਰਾ ਜ਼ੈਟਕਿਨ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਮਹਿਲਾ ਅਧਿਕਾਰਾਂ ਦੀ ਲੜਾਈ ਨੂੰ ਸਮਾਜਿਕ ਅਤੇ ਆਰਥਿਕ ਨਿਆਂ ਨਾਲ ਜੋੜਨਾ ਕਿੰਨਾ ਜ਼ਰੂਰੀ ਹੈ। ਉਸਨੇ ਸਾਂਝੇ ਕਦਮ, ਏਕਤਾ, ਵਿਸ਼ਵ ਵਿਆਪੀ ਸਲਾਹ ਮਸ਼ਵਰੇ ਦੀ ਮਹੱਤਤਾ ਨੂੰ ਬੁਲੰਦ ਕੀਤਾ।
ਉਸ ਦਾ ਅਡਿੱਠੀ ਸਟੈਂਡ ਸਾਨੂੰ ਸਿਖਾਉਂਦਾ ਹੈ ਕਿ ਸੱਚੇ ਨਿਆਂ ਲਈ ਵਿਰੋਧ ਦਾ ਸਾਹਮਣਾ ਕਰਨਾ ਕਿਉਂ ਜ਼ਰੂਰੀ ਹੈ। ਉਸਦੇ ਕੰਮ ਨੇ ਸਿਖਾਇਆ ਕਿ ਅਧਿਐਨ, ਪ੍ਰਚਾਰ, ਰਾਜਨੀਤਿਕ ਭਾਗੀਦਾਰੀ ਸਾਡੀ ਸਮਾਜ ਤਬਦੀਲੀ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਸਾਰ ਵਿੱਚ, ਉਸ ਦੀ ਵਿਰਾਸਤ ਯਾਦ ਦਿਵਾਉਂਦੀ ਹੈ ਕਿ ਸੱਚਾ ਬਰਾਬਰੀ ਪ੍ਰਾਪਤ ਕਰਨ ਲਈ ਲਿੰਗ ਅਤੇ ਵਰਗ ਦੀ ਲੜਾਈ ਨੂੰ ਇਕੱਠਾ ਕਰਨਾ ਜ਼ਰੂਰੀ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨਾ ਹੀ। ਆਪਾਂ ਇਹ ਜੋ ਟੌਪਿਕ ਹੈ, ਇਹ ਜੋ ਨਾਰੀ ਹੈ, ਇਸ ਦੇ ਬਾਰੇ ਵੀਡੀਓ ਆਉਣ ਵਾਲੇ ਦਿਨਾਂ ਦੇ ਵਿੱਚ ਲੈ ਕੇ ਆਵਾਂਗੇ। ਮੈਂ ਇਸ ਲੜੀ ਨੂੰ ਤੋੜਨਾ ਨਹੀਂ ਚਾਹੁੰਦੀ ਸੀ। ਅੱਜ ਮੈਂ ਕਿਤੇ ਬਹੁਤ ਜ਼ਿਆਦਾ ਬਿਜ਼ੀ ਸੀ, ਸੋ ਇਸ ਕਰਕੇ ਮੈਂ ਇੱਕ ਛੋਟੀ ਜਿਹੀ ਜੋ ਆਡੀਓ ਫਾਰਮ ਆਗੀ, ਉਹ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਪਤਾ ਵੀ ਇਹਦੇ ਵਿੱਚ ਕਾਫੀ ਸਾਰੀਆਂ ਗਲਤੀਆਂ ਵੀ ਹੋਣਗੀਆਂ, ਪਰ ਮੈਂ ਆਪਣੀ ਇਸ ਜੋ ਲੜੀ ਆ, ਉਹਨੂੰ ਕਿਸੇ ਵੀ ਕੀਮਤ 'ਤੇ ਤੋੜਨਾ ਨਹੀਂ ਚਾਹੁੰਦੀ। ਸੋ ਮੈਂ ਚਾਹੁੰਦੀ ਹਾਂ ਕਿਵੇਂ ਨਾ ਕਿਵੇਂ ਕਰਕੇ ਮੈਂ ਇਸ ਲੜੀ ਨੂੰ ਜਾਰੀ ਰੱਖਾਂ। ਸੋ ਮੇਰੇ ਵੱਲੋਂ ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਉਮੀਦ ਆ ਵੀ ਤੁਸੀਂ ਇਹਨੂੰ ਸਵੀਕਾਰ ਕਰੋਗੇ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਤੋਂ ਬਾਅਦ ਕਿਸੇ ਨਵੀਂ ਵੀਡੀਓ ਦੇ ਵਿੱਚ, ਅਤੇ ਆਪਾਂ ਇਹਨਾਂ ਦੀ ਜੀਵਨ ਜੋ ਹੈਗੀ ਹੈ ਕਥਾ ਹੈਗੀ ਹੈ, ਜੀਵਨੀ ਬਾਰੇ ਬਿਲਕੁਲ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ। ਬਹੁਤ ਸਾਰੀਆਂ ਗੱਲਾਂ ਨੇ ਕਰਨ ਨੂੰ, ਪਰ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੂਗੀ, ਤੁਸੀਂ ਇਹਨੂੰ ਪ੍ਰਵਾਨ ਕਰੋਗੇ। ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ।